ਹਾਂਜੀ, ਅੱਜ ਅਸੀਂ ਗੱਲ ਕਰਦੇ ਹਾਂ mpox virus ਬਾਰੇ, ਜਿਸ ਨੇ ਦੁਨੀਆ ਦੇ ਇੱਕ ਸੌ ਸੋਲਾਂ ਦੇਸ਼ਾਂ ਵਿੱਚ ਦਹਿਸ਼ਤ ਫੈਲਾ ਦਿੱਤੀ ਹੈ। ਹੁਣ ਇਸ ਵਿੱਚ INDIA ਵੀ ਸ਼ਾਮਲ ਹੋ ਚੁੱਕਾ ਹੈ, ਕਿਉਂਕਿ ਇਹ ਬਹੁਤ ਹੀ ਤੇਜ਼ੀ ਨਾਲ ਵੱਧ ਰਿਹਾ ਹੈ ਤੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਈ ਜਾ ਰਿਹਾ ਹੈ। ਸੋ ਗੱਲ ਕਰਦੇ ਹਾਂ, ਵਰਲਡ health ਆਰਗੇਨਾਈਜੇਸ਼ਨ ਨੇ ਅਲਰਟ ਜਾਰੀ ਕਰ ਦਿੱਤਾ ਹੈ ਕਿ ਜੇ ਇਸ ਵਾਇਰਸ ਉੱਪਰ ਅਸੀਂ ਜਲਦੀ ਕਾਬੂ ਨਾ ਪਾ ਸਕੇ ਤਾਂ ਇਹ ਬਹੁਤ ਵੱਡੀ ਮਹਾਮਾਰੀ ਦਾ ਰੂਪ ਧਾਰਨ ਕਰ ਲਵੇਗੀ। ਸੋ ਇਹ ਮਹਾਮਾਰੀ ਹੈ ਕਿ ਇਸ ਵਾਇਰਸ ਨੂੰ ਕਿਉਂ ਇੰਨਾ ਖਤਰਨਾਕ ਮੰਨਿਆ ਜਾ ਰਿਹਾ ਹੈ ਕਿ ਕਿਉਂ ਇਹ ਸਾਡੇ ਲੋਕਾਂ ਵਾਸਤੇ ਇੰਨਾ ਕਿਉਂ ਖਤਰਨਾਕ ਬਣ ਰਿਹਾ ਹੈ। ਪਰ ਹੁਣ ਗੱਲ ਕਰਦੇ ਹਾਂ ਕਿ ਵਾਇਰਸ ਹੈ ਕੀ ਆ। ਜੇ ਅਸੀਂ ਇਸ ਬਾਰੇ ਜਾਣਨਾ ਚਾਹੀਏ ਤਾਂ ਕਿਤੇ ਅਸੀਂ ਸੋਚਦੇ ਹਾਂ ਕਿ ਕਿਤੇ ਇਹ ਕਰੋਨਾ ਵਾਇਰਸ ਵਾਂਗ ਤਾਂ ਨਹੀਂ ਜਾਂ ਕੋਵਿਡ ਵਾਇਰਸ ਵਾਂਗ ਕਿਸੇ ਨੇ ਛੇੜਖਾਨੀ ਕੀਤੀ ਹੋ, ਪਰ ਇਹ ਗੱਲ ਦੱਸ ਦਿੰਦੇ ਹਾਂ ਕਿ ਕੋਵਿਡ ਵਾਂਗ ਇਹ ਕੋਵਿਡ ਵਾਂਗ ਤਾਂ ਇਹ ਵਾਇਰਸ ਬਿਲਕੁਲ ਵੀ ਨਹੀਂ ਹੈ, ਕਿਉਂਕਿ ਕੋਵਿਡ ਤੋਂ ਸੱਤ ਗੁਣਾ ਜ਼ਿਆਦਾ ਇਹ ਖਤਰਨਾਕ ਹੈ। ਕੁਝ ਦਿਨ ਪਹਿਲਾਂ ਹੀ ਵਰਲਡ health ਆਰਗੇਨਾਈਜੇਸ਼ਨ ਦੇ ਡਾਇਰੈਕਟਰ ਡਾਕਟਰ ਟੈਡਰੋਸ ਨੇ ਇਹ ਅਨਾਉਂਸ ਕੀਤਾ ਸੀ ਕਿ mpox ਨਾਮ ਦਾ ਵਾਇਰਸ ਪਹਿਲਾਂ ਅਫਰੀਕਾ ਦੇ ਸਿਰਫ ਇੱਕ ਦੇਸ਼ ਵਿੱਚ ਹੀ ਫੈਲਿਆ ਸੀ, ਪਰ ਹੁਣ ਇਹ ਪੂਰੀ ਦੁਨੀਆ ਲਈ ਖਤਰਾ ਬਣਦਾ ਜਾ ਰਿਹਾ ਹੈ। ਇਹ ਵੀ ਦੱਸ ਦਿੰਦੇ ਹਾਂ ਕਿ ਇਹ ਵਾਇਰਸ ਨੇ ਪਹਿਲਾਂ ਦੋ ਹਜ਼ਾਰ ਦੋ ਵਿੱਚ ਫੈਲਣ ਦੀ ਕੋਸ਼ਿਸ਼ ਕੀਤੀ ਸੀ ਤੇ ਹੁਣ ਇਸ ਦਾ ਨਵਾਂ ਰੂਪ ਹੈ ਜੋ ਬਹੁਤ ਹੀ ਖਤਰਨਾਕ ਹੈ ਤੇ ਇਹ ਡੈਡਲੀ ਵਾਇਰਸ ਵਜੋਂ ਗਿਣਿਆ ਜਾ ਸਕਦਾ ਹੈ। ਇਹ ਵਾਇਰਸ ਅਫਰੀਕਾ ਦੇ ਦੇਸ਼ ਰਿਪਬਲਿਕ ਆਫ ਕੋਂਗੋ ਦੇ ਵਿੱਚ ਫੈਲਣਾ ਸ਼ੁਰੂ ਹੋਇਆ ਹੈ ਤੇ ਇਸ ਇਸ ਹੁਣ ਅਫਰੀਕਾ ਦੇ ਦੇਸ਼ਾਂ ਵਿੱਚੋਂ ਫੈਲਦਾ ਹੋਇਆ ਇਹ ਵਾਇਰਸ ਯੂਰਪ, ਸਵੀਡਨ, ਸਾਊਦੀ ਅਰਬ ਤੇ ਈਸਟ ਏਸ਼ੀਆ ਦੇ ਦੇਸ਼ਾਂ ਵਿੱਚ ਫੈਲਣਾ ਸ਼ੁਰੂ ਹੋ ਗਿਆ ਹੈ। ਜੇਕਰ ਗੱਲ ਕਰੀਏ ਤਾਂ ਵਾਇਰਸ ਕੋਵਿਡ ਵਾਇਰਸ ਨਾਲੋਂ ਸੱਤ ਗੁਣਾ ਜ਼ਿਆਦਾ ਖਤਰਨਾਕ ਹੈ, ਤਾਂ ਇਹ ਬਹੁਤ ਹੀ ਜ਼ਿਆਦਾ ਖਤਰਨਾਕ ਹੈ ਜੋ ਅਸੀਂ ਸੋਚ ਵੀ ਨਹੀਂ ਸਕਦੇ। ਸੋ ਗੱਲ ਕਰਦੇ ਹਾਂ INDIA ਦੀ ਗੌਰਮੈਂਟ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਰਕਾਰ ਨੇ ਇੱਕ ਮੀਟਿੰਗ ਬੁਲਾਈ, ਜਿੱਥੇ ਉਹਨਾਂ ਨੇ ਦਿੱਲੀ ਦੇ ਤਿੰਨ ਵੱਡੇ ਹਸਪੀਟਲਾਂ ਨੂੰ ਅਲਰਟ ਜਾਰੀ ਕਰ ਦਿੱਤਾ ਹੈ ਕਿ ਤੁਸੀਂ ਪੂਰੀ ਸਾਵਧਾਨੀ ਵਰਤਣੀ ਹੈ। ਜਦੋਂ ਵੀ ਇਸ ਵਾਇਰਸ ਨਾਲ ਕੋਈ ਵੀ ਰਿਲੇਟਿਵ ਜਾਣਕਾਰੀ ਹੋਵੇ ਜਾਂ ਕੋਈ ਸਿਚੁਏਸ਼ਨ ਆਵੇ ਤਾਂ ਤੁਸੀਂ ਆਪਣੇ ਆਪ ਨੂੰ ਪੂਰਾ ਕਾਬੂ ਵਿੱਚ ਰੱਖ ਸਕੋ ਹਾਲਾਤਾਂ ਨੂੰ। ਸੋ ਇਹ ਵਾਇਰਸ ਨੂੰ ਕਿਸੇ ਇਨਸਾਨ ਨੂੰ ਆਪਣੀ ਲਪੇਟ ਵਿੱਚ ਲੈਂਦਾ ਹੋਇਆ ਇਹ ਬਹੁਤ ਹੀ ਤੇਜ਼ੀ ਨਾਲ ਵੱਧ ਰਿਹਾ ਹੈ, ਤਾਂ ਇਹ ਦੋ ਤਿੰਨ ਸਾਲਾਂ ਤੱਕ ਇਨਸਾਨ ਦੇ ਅੰਦਰ ਹੀ ਰਹਿੰਦਾ ਹੈ ਤੇ ਇਹ ਵਾਇਰਸ ਆਪਣੇ ਆਪ ਨੂੰ ਤਿਆਰ ਕਰਦਾ ਰਹਿੰਦਾ ਹੈ, ਅੰਦਰ ਹੀ ਸਾਇਲੈਂਟ ਰਹਿੰਦਾ ਹੈ। ਇਨਸਾਨ ਨੂੰ ਖਤਮ ਕਰਨ ਲਈ ਇਸ ਨੇ ਬਹੁਤ ਹੀ ਤੇਜ਼ੀ ਨਾਲ ਵਧਣਾ ਸ਼ੁਰੂ ਕਰ ਦਿੱਤਾ ਹੈ। ਸੋ ਗੱਲ ਕਰਦੇ ਹਾਂ ਕਿ ਦੋ ਤਿੰਨ ਸਾਲ ਤੱਕ ਤਾਂ ਇਸ ਦਾ ਅਸਰ ਇੰਨਾ ਪਤਾ ਨਹੀਂ ਲੱਗਦਾ ਤੇ ਜਦੋਂ ਇਹ ਆਪਣਾ ਅਸਰ ਦਿਖਾਉਂਦਾ ਹੈ ਤਾਂ ਇੱਕਦਮ ਹੀ ਇਨਸਾਨ ਦੀ ਮੌਤ ਹੋ ਜਾਂਦੀ ਹੈ। ਸੋ ਪਹਿਲਾਂ mpox ਦਾ ਵਾਇਰਲ ਵਾਇਰਸ ਆ ਚੁੱਕਿਆ ਹੈ ਤੇ ਕਈ ਲੋਕਾਂ ਨੂੰ ਆਪਣਾ ਅਸਰ ਵੀ ਦਿਖਾ ਚੁੱਕਿਆ ਹੈ। ਉਸ ਟਾਈਮ ਤੋਂ ਹੁਣ ਤੱਕ ਵਾਇਰਸ ਨੂੰ ਆਪਣਾ ਆਪ ਮਜ਼ਬੂਤ ਕਰਨ ਦਾ ਟਾਈਮ ਮਿਲ ਗਿਆ ਸੀ, ਪਰ ਹੁਣ ਇਹ ਕਿੰਨਾ ਖਤਰਨਾਕ ਬਣਦਾ ਜਾ ਰਿਹਾ ਹੈ ਅਸੀਂ ਸੋਚ ਵੀ ਨਹੀਂ ਸਕਦੇ। ਇਸ ਨੂੰ ਰੋਕਣ ਲਈ ਅਜੇ ਤੱਕ ਤਾਂ ਕੋਈ ਹੱਲ ਨਹੀਂ ਲੱਭਾ। ਹੋ ਸਕਦਾ ਹੈ ਫਿਰ ਕਿ ਦੇਸ਼ਾਂ ਵਿੱਚ ਲੋਕਡਾਊਨ ਲਵਾ ਦੇਵੇ, ਪਰ ਇਸ ਦਾ ਡਰ ਤਾਂ ਲੱਗ ਰਿਹਾ ਹੈ ਕਿ ਜੇਕਰ ਇਹ ਫੈਲ ਗਿਆ ਤਾਂ ਬਹੁਤ ਸਾਰੀਆਂ ਆਬਾਦੀ ਆਬਾਦੀਆਂ ਨੂੰ ਤਹਿਸ ਨਹਿਸ ਕਰ ਦੇਵੇਗਾ। ਗੱਲ ਕਰਦੇ ਹਾਂ ਕਿ ਸੰਨ ਉੱਨੀ ਸੌ ਅਠਵੰਜਾ ਵੇਲੇ ਡੈਨਮਾਰਕ ਦੇ ਵਿਗਿਆਨੀਆਂ ਨੇ ਪੋਲੀਓ ਦੀ ਦਵਾਈ ਬਣਾਈ ਸੀ ਤੇ ਉਸ ਨੂੰ ਟੈਸਟ ਕਰਨ ਲਈ ਸਿੰਗਾਪੁਰ ਤੋਂ ਮੈਕੋਕ ਬਾਂਦਰਾਂ ਨੂੰ ਬੁਲਾਇਆ ਗਿਆ। ਤਾਂ ਟੈਸਟ ਦੌਰਾਨ ਉਹਨਾਂ ਦੇਖਿਆ ਕਿ ਇੱਕ ਬਾਂਦਰ ਕੁਝ ਅਲੱਗ ਕਿਸਮ ਦੀ ਬਿਮਾਰੀ ਨਾਲ ਸ਼ਿਕਾਰ ਹੈ ਤੇ ਉਸ ਦੀ ਸਾਰੀ ਬਾਡੀ ਇਨਫੈਕਟਡ ਸੀ। ਤੇ ਜਦੋਂ ਉਹਨਾਂ ਨੇ ਟੈਸਟ ਕੀਤਾ ਤਾਂ ਉਹਨਾਂ ਨੇ ਦੇਖਿਆ ਕਿ ਇਸ ਦੀ ਬਾਡੀ 'ਚ ਕੋਈ ਅਲੱਗ ਤਰ੍ਹਾਂ ਦੀ ਇਨਫੈਕਟਡ ਹੈ। ਸੋ ਉਸ ਤੋਂ ਨਾਮ ਇਸ ਦਾ ਪਿਆ ਸੀ monkeypox, ਯਾਨੀ mpox।
ਤੇ ਹੁਣ ਸਵਾਲ ਇਹ ਉੱਠਦਾ ਹੈ ਕਿ ਇਹ ਸੱਤ ਦਹਾਕਿਆਂ ਬਾਅਦ ਇਨਸਾਨ ਦੇ ਸਰੀਰ ਵਿੱਚ ਕਿੱਦਾਂ ਆਇਆ? ਤੇ ਇਹ ਵਾਇਰਸ ਦਾ ਸਭ ਤੋਂ ਪਹਿਲਾ ਸ਼ਿਕਾਰ ਰਿਪਬਲਿਕ ਆਫ ਕੋਂਗੋ ਦੇ ਵਿੱਚ ਇੱਕ ਛੋਟਾ ਬੱਚਾ ਸੀ, ਜਿਸ ਦੀ ਉਮਰ ਉਮਰ ਨੌਂ ਸਾਲ ਸੀ ਤੇ ਪਹਿਲੀ ਵਾਰ ਇਹ ਵਾਇਰਸ ਇਹਨਾਂ ਦੇ ਕਬੀਲੇ ਵਿੱਚ ਹੀ ਆਇਆ ਸੀ ਤੇ ਉਸ ਤੋਂ ਬਾਅਦ ਇਹ ਵਾਇਰਸ ਇਨਸਾਨਾਂ ਵਿੱਚ ਫੈਲਣਾ ਸ਼ੁਰੂ ਹੋ ਗਿਆ। ਤੇ ਇਹ ਵਾਇਰਸ ਦੇ ਦੋ ਰੂਪ ਨੇ, ਪਹਿਲਾ ਵਾਲਾ ਵਾਇਰਸ ਤਾਂ ਬਹੁਤ ਹੀ ਜ਼ਿਆਦਾ ਖਤਰਨਾਕ ਹੈ ਤੇ ਦੂਜੇ ਵਾਲਾ ਥੋੜ੍ਹਾ ਘੱਟ ਖਤਰਨਾਕ ਹੈ। ਪਰ ਗੱਲ ਕਰਦੇ ਹਾਂ ਕਿ ਜਿਹੜਾ ਇਹ ਵਾਇਰਸ ਫੈਲਣਾ ਸ਼ੁਰੂ ਹੋਇਆ ਹੈ, ਇਹ ਪਹਿਲੇ ਵਾਲਾ ਹੀ ਹੈ, ਜੋ ਪਹਿਲੇ ਗਰੁੱਪ ਦਾ ਵਾਇਰਸ ਹੈ, ਜੋ ਬਹੁਤ ਹੀ ਖਤਰਨਾਕ ਗਿਣਿਆ ਜਾ ਸਕਦਾ ਹੈ। ਜੇਕਰ ਇਹ ਬਿਮਾਰੀ INDIA ਵਿੱਚ ਆਉਂਦੀ ਹੈ ਤਾਂ ਇਹ ਪੂਰੇ ਵਰਲਡ 'ਤੇ ਅਸਰ ਕਰੇਗੀ, ਕਿਉਂਕਿ INDIA ਦਾ ਸਰਕਲ ਬਹੁਤ ਹੀ ਵੱਡਾ ਹੈ। ਇੱਥੇ ਬਹੁਤ ਹੀ ਦੇਸ਼ਾਂ ਤੋਂ ਕਈ ਤਰ੍ਹਾਂ ਦੇ ਲੋਕ ਆਉਂਦੇ ਨੇ ਘੁੰਮਣ। ਤਾਂ mpox ਨਾਲ ਜਿਹੜਾ ਵੀ ਇਨਸਾਨ ਜਾਂ ਜਾਨਵਰ ਇਨਫੈਕਟਡ ਹੋਵੇਗਾ ਤੇ ਜੇਕਰ ਅਸੀਂ ਇਸ ਨੂੰ ਟੱਚ ਕਰ ਲਵਾਂਗੇ ਤਾਂ ਇਹ ਸਾਡੇ ਸਰੀਰ ਵਿੱਚ ਵੀ ਆ ਜਾਵੇਗਾ। ਸੋ ਇਹ ਸੀ ਜਾਣਕਾਰੀ mpox virus ਦੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਹਰ ਇੱਕ ਇਨਸਾਨ ਨੂੰ ਇਸ ਵਾਇਰਸ ਬਾਰੇ ਜਾਣਕਾਰੀ ਹੋ ਸਕੇ ਤੇ ਅਸੀਂ ਆਪਣਾ ਬਚਾਅ ਆਪ ਹੀ ਕਰ ਸਕੀਏ। ਸੋ ਕੋਸ਼ਿਸ਼ ਕਰੋ, ਕੋਈ ਵੀ ਸਾਡੇ ਆਲੇ ਦੁਆਲੇ ਕੋਈ ਵੀ ਇਨਸਾਨ, ਜਾਨਵਰ ਇੱਦਾਂ ਦਾ ਲੱਭਦਾ ਹੈ ਤਾਂ ਸਾਨੂੰ ਨੇੜੇ ਦੇ ਹੋਸਪਿਟਲ ਜਾਣਕਾਰੀ ਦੇਣੀ ਚਾਹੀਦੀ ਹੈ ਜਾਂ ਆਪਣੇ ਸਰਕਾਰ ਨੂੰ ਜਾਣਕਾਰੀ ਦੇਣੀ ਚਾਹੀਦੀ ਹੈ, ਕਿਉਂਕਿ ਇਹ ਇੰਨਾ ਜ਼ਿਆਦਾ ਖਤਰਨਾਕ ਬਣਦਾ ਜਾ ਰਿਹਾ ਹੈ ਕਿ ਅਸੀਂ ਇਸ ਬਾਰੇ ਸੋਚ ਵੀ ਨਹੀਂ ਸਕਦੇ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ।